ਚੜ੍ਹਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਧਾਰਮਿਕ ਪ੍ਰੋਗਰਾਮਾਂ ਵਿੱਚ ਸਟੇਜਾਂ ਉੱਤੇ ਕੇਵਲ ਨਾਚ ਗਾਣਾ ਹੀ ਚੱਲਦਾ ਹੈ, ਧਾਰਮਿਕ ਸਿੱਖਿਆ ਦੀ ਬਹੁਤ ਕਮੀ ਹੈ, ਜਿਸ ਕਾਰਨ ਸਾਡੇ ਬੱਚਿਆਂ ਦੇ ਸੰਸਕਾਰ ਬਹੁਤ ਕਮਜ਼ੋਰ ਹੋ ਰਹੇ ਹਨ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸ਼੍ਰੀ ਸ਼੍ਰੀ ਰਾਧਿਕਾ ਗੁਰੂ ਮਾਂ, ਸਵਾਮੀ ਜੀ, ਲਖਬੀਰ ਸਿੰਘ ਵੜੈਚ, ਭਾਰਤ ਵਿਕਾਸ ਪਰਿਸ਼ਦ ਕਾਦੀਆਂ ਦੇ ਸਾਬਕਾ ਪ੍ਰੈਜ਼ੀਡੈਂਟ ਵੱਲੋਂ ਪੀਠਾਧੀਸ਼ਵਰ ਸ੍ਰੀ ਰਾਮ ਚੰਦਰ ਚਰਨ ਪਾਦੁਕਾ ਧਾਮ ਜੀ ਦੇ ਆਸ਼ਰਮ ਵਿੱਚ ਕੀਤਾ। ਉਹਨਾਂ ਕਿਹਾ ਕਿ ਧਾਰਮਿਕ ਪ੍ਰੋਗਰਾਮ ਵਿੱਚ ਸਟੇਜਾਂ ਉੱਤੇ ਕੇਵਲ ਨਾਚ ਗਾਣਾ ਹੀ ਚੱਲਦਾ ਹੈ, ਧਾਰਮਿਕ ਸਿੱਖਿਆ ਦੀ ਬਹੁਤ ਕਮੀ ਹੈ, ਜਿਸ ਕਾਰਨ ਸਾਡੇ ਬੱਚਿਆਂ ਦੇ ਵਿੱਚ ਸੰਸਕਾਰ ਕਮਜ਼ੋਰ ਹੋ ਰਹੇ ਹਨ। ਅਸੀਂ ਆਪਣੇ ਮੂਲ ਨਾਲੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ, ਜਿਸ ਕਾਰਨ ਬੱਚੇ ਨਸ਼ੇ ਅਤੇ ਬੁਰੇ ਕੰਮਾਂ ਵੱਲ ਜਾ ਰਹੇ ਹਨ। ਇਸ ਲਈ ਅਸੀਂ ਆਯੋਜਕ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਧਾਰਮਿਕ ਪ੍ਰੋਗਰਾਮਾਂ ਵਿੱਚ ਅਧਿਆਤਮਿਕ ਅਤੇ ਧਾਰਮਿਕ ਸਿੱਖਿਆ ਦਿੱਤੀ ਜਾਵੇ ਤਾਂ ਕਿ ਬੱਚੇ ਬੁਰਾਈ ਦਾ ਤਿਆਗ ਕਰਕੇ ਚੰਗਿਆਈ ਦੇ ਮਾਰਗ ਉੱਤੇ ਚੱਲ ਸਕਣ, ਕਿਉਂਕਿ ਕੇਵਲ ਨੱਚਣ ਗਾਉਣ ਨਾਲ ਮਨੁੱਖ ਜੀਵਨ ਦਾ ਕਲਿਆਣ ਨਹੀਂ ਹੋ ਸਕਦਾ। ਇਸ ਮੌਕੇ ਸਵਾਮੀ ਜੀ, ਲਖਬੀਰ ਸਿੰਘ ਵੜੈਚ, ਸੁੱਚਾ ਲਾਲ, ਮੁਕੇਸ਼ ਕੁਮਾਰ, ਕਵਲਜੀਤ ਸਿੰਘ, ਸ਼ਿਵ ਨਾਰ, ਅਮਨ ਸਸਰ ਵਿਸ਼ਾਲ, ਗੁਰਬਾਜ ਸਿੰਘ ਬਾਜਵਾ, ਜਸਕਰਨ ਸਿੰਘ ਲਾਡਾ, ਸਤਨਾਮ ਸਿੰਘ ਬਾਜਵਾ, ਰਾਹੁਲ ਸ਼ਰਮਾ, ਵੇਦ ਸਾਗਰ ਆਦਿ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਲਖਬੀਰ ਸਿੰਘ ਵੜੈਚ, ਭਾਰਤ ਵਿਕਾਸ ਪਰਿਸ਼ਦ ਕਾਦੀਆਂ ਪ੍ਰੈਜ਼ੀਡੈਂਟ ਸਾਬਕਾ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਆਏ ਹੋਏ ਸਾਥੀਆਂ ਨੂੰ 15 ਅਗਸਤ ਦੀ ਤੇ ਆ ਜਿਹੜਾ ਸ਼ੁਭ ਦਿਹਾੜਾ ਵਾ ਜਨਮ ਅਸ਼ਟਮੀ, ਇਹਨਾਂ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਨਾਲ ਹੀ ਮੈਂ ਆਪਣੇ ਸਵਾਮੀ ਜੀ ਤੇ ਸਾਧਵੀ ਜੀ ਨੂੰ ਵਧਾਈਆਂ ਦਿੰਦਾ, ਜਿਨ੍ਹਾਂ ਨੇ ਸਾਨੂੰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਪਸਥਿਤ ਕਰਨ ਦਾ ਹੁਕਮ ਦਿੱਤਾ। ਦੇਸ਼ ਵਾਸੀਓ, ਇਹ ਸ਼ੁਭ ਦਿਹਾੜੇ ਦੇ ਉੱਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਚੰਗੇ ਕੰਮ ਕਰਨ ਦੀ ਸੋਹਬਤ ਕਰਨੀ ਚਾਹੀਦੀ ਹੈ। ਮੇਰਾ ਇਹ ਆਸ ਰੱਖਣਾ ਭਈ ਸ਼ਹਿਰ ਵਾਸੀ ਲੋਕ ਜਿਹੜੇ ਨੇ, ਇਹ ਜਿਹੜਾ ਕੰਮ ਕਰ ਰਹੇ ਨੇ, ਬਹੁਤ ਸ਼ਲਾਘਾਯੋਗ ਹੈ ਤੇ ਬੜਾ ਮਨ ਖੁਸ਼ ਹੈ। ਦੇਖੋ, ਜਿਹੜਾ ਨਾਚ ਟੱਪਣਾ ਜਾਂ ਗਾਣਾ ਬੋਲਣਾ ਜਾਂ ਕੋਈ ਹੋਰ ਇਹੋ ਜਿਹੀ ਐਕਟੀਵਿਟੀਜ਼ ਕਰਨੀਆਂ, ਇਹ ਸਮਾਜ ਨੂੰ ਚੰਗੀ ਸੇਧ ਨਹੀਂ ਦਿੰਦੀਆਂ। ਇਹਦੇ ਵਿੱਚ ਚਾਹੀਦਾ ਇੱਥੇ ਪ੍ਰੋਪਰ ਪੰਫਲੇਟ ਵੰਡੇ ਜਾਣ ਜਾਂ ਇਹਨਾਂ ਦੀ ਲਾਈਫ ਹਿਸਟਰੀ ਬਾਰੇ ਵੱਧ ਤੋਂ ਵੱਧ ਗਿਆਨ ਲੋਕਾਂ ਨੂੰ ਦਿੱਤਾ ਜਾਏ, ਜਿਹਦੇ ਨਾਲ ਸਾਡਾ ਸਮਾਜ ਅਗਰਸਰ ਹੋਵੇ। ਮੈਂ ਤੇ ਸਮਾਜ ਨੂੰ ਇਹੋ ਹੀ ਸੁਨੇਹਾ ਦਿਆਂਗਾ ਭਈ ਜਿਹੜਾ ਕੋਈ ਵੀ ਐਡਿਕਸ਼ਨ ਹੈ ਕਿਸੇ ਕੰਮ ਦੀ ਵੀ, ਸਟੇਜ ਦੇ ਉੱਤੇ ਤੇ ਨਹੀਂ ਆਉਣੀ ਚਾਹੀਦੀ। ਅੱਵਲ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਭਈ ਨਸ਼ੇ ਤੋਂ ਰਹਿਤ ਹੀ ਲੋਕ ਇਹ 10-15 ਦਿਨ, ਜਿੰਨੇ ਦਿਨ ਰਾਮਲੀਲਾ ਹੋਣੀ ਹੈ, ਇਹ ਉਹਦੇ ਮੁਤਾਬਕ ਹੀ ਚੱਲਣ।
ਮੇਰਾ ਨਾਮ ਜ਼ਿਆਦਾ ਸਵਾਮੀ ਜੀ ਕਰਕੇ ਹੀ ਚੱਲਦਾ ਹੈ। ਨਾਮ ਤੇ ਸਾਰੇ ਪਰਮੇਸ਼ਵਰ ਦੇ ਨੇ, ਅਸੀਂ ਆਪਣਾ ਨਾਂ ਕੀ ਦੱਸਣਾ, ਸਾਰੀ ਦੁਨੀਆ ਨੂੰ ਵੈਸੇ ਹੀ ਪਤਾ ਹੈ। ਮੇਨ ਗੱਲ ਇਹ ਹੈ ਜੀ, ਅੱਜ 15 ਅਗਸਤ ਵਾਲਾ ਦਿਹਾੜਾ ਹੈ, ਸੁਤੰਤਰਤਾ ਦਿਵਸ ਹੈ। ਲੋਕਾਂ ਨੂੰ ਇਹਦੀ ਬਹੁਤ ਸ਼ੁਭਕਾਮਨਾਵਾਂ, ਨਾਲੇ ਜਨਮ ਅਸ਼ਟਮੀ ਦੀਆਂ ਵੀ ਬਹੁਤ ਸ਼ੁਭਕਾਮਨਾਵਾਂ। ਮੇਨ ਇਹ ਹੈ ਕਿ ਅੱਜ ਦੇ ਦਿਨ ਦੀ ਜਿਹੜੀ ਆਜ਼ਾਦੀ ਅਸੀਂ ਪ੍ਰਾਪਤ ਕੀਤੀ ਹੈ, ਉਹ ਬਹੁਤ ਮਹਿੰਗੀ ਮਿਲੀ ਹੈ ਸਾਨੂੰ, ਸਸਤੀ ਨਹੀਂ ਮਿਲੀ। ਸਾਡੇ ਗੁਰੂਆਂ ਨੇ ਆਪਣੇ ਬੱਚੇ ਕੁਰਬਾਨ ਕੀਤੇ, ਆਪਣਾ ਪਰਿਵਾਰ ਵਾਰਿਆ, ਬੰਦ ਬੰਦ ਕਟਵਾਏ ਔਰ ਨੇਜੇ ਦੇ ਉੱਪਰ ਬੱਚੇ ਦੇ ਟੁਕੜੇ ਕਰਕੇ ਪਵਾਏ, ਫਿਰ ਜਾ ਕੇ ਅੱਜ ਇਹ ਆਜ਼ਾਦੀ ਦਾ ਮੂੰਹ ਦੇਖਿਆ। ਅੱਜ ਦੇ ਦਿਨ ਅਸੀਂ ਉਹਨਾਂ ਨੂੰ ਯਾਦ ਕਰੀਏ ਤਾਂ ਹੀ ਸਾਡੀ ਆਜ਼ਾਦੀ ਆਜ਼ਾਦੀ ਹੈ। ਜਿਹੜੇ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨਾ, ਉਹਨੂੰ ਫਿਰ ਭਵਿੱਖ 'ਚ ਜਾ ਕੇ ਬਹੁਤ ਬੜੀ ਕੀਮਤ ਚੁਕਾਣੀ ਪੈਂਦੀ ਹੈ। ਇਸ ਕਰਕੇ ਆਜ਼ਾਦੀ ਤਾਂ ਹੀ ਪੂਰੀ ਅਸੀਂ ਮਨਾ ਪਾਵਾਂਗੇ ਜੇ ਆਪਣੇ ਆਪਣੇ ਉਹ ਸਿੱਖੀ ਕੌਮ ਨੇ ਤੇ ਜਿਹੜੇ ਸਾਡੇ ਸ਼ਿਵਾਜੀ, ਮਹਾਰਾਣਾ ਪ੍ਰਤਾਪ, ਲਕਸ਼ਮੀ ਬਾਈ, ਇਹਨਾਂ ਨੇ ਵੀ ਜਿਹੜੇ ਕੁਰਬਾਨੀਆਂ ਕੀਤੀਆਂ, ਇਹਨਾਂ ਨੂੰ ਯਾਦ ਕਰੀਏ, ਇਹਨਾਂ ਨੂੰ ਆਪਾਂ ਸੱਚੀ ਸ਼ਰਧਾਂਜਲੀ ਇਹ ਦਈਏ ਕਿ ਜਿਹੜਾ ਤੁਸੀਂ ਦੇਸ਼ ਆਜ਼ਾਦ ਕਰਕੇ ਦਿੱਤਾ ਹੈ, ਉਸ ਦੇਸ਼ ਨੂੰ ਹੀ ਨਸ਼ਾ ਮੁਕਤ ਕਰੀਏ, ਉਹਨੂੰ ਮਾੜੀਆਂ ਜਿਹੜੀਆਂ ਅੱਜ ਕੱਲ੍ਹ ਕੁਝ ਆਤੰਕਵਾਦ ਹੈ ਜਾਂ ਛੋਟੀ ਮਾੜੀਆਂ ਗਤੀਵਿਧੀਆਂ, ਉਹਨਾਂ ਤੋਂ ਬਚਾਈਏ, ਕਿਉਂਕਿ ਦੇਸ਼ ਬਹੁਤ ਮੁਸ਼ਕਿਲ ਆਜ਼ਾਦ ਹੋਇਆ ਹੈ। ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਕਿਤੇ ਪੁੱਛੋ ਕਿ ਕਿੰਨੀਆਂ ਮਹਿੰਗੀਆਂ ਪਈਆਂ। ਇਸ ਕਰਕੇ ਆਪਾਂ ਇਸ ਦੇਸ਼ ਲਈ ਚੰਗੀ ਸ਼ੁਭਕਾਮਨਾ ਇਹੀ ਹੈ, ਅੱਜ ਉਹਨਾਂ ਨੂੰ ਯਾਦ ਕਰਕੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਇਹੀ ਸੋਚੀਏ ਕਿ ਅਸੀਂ ਆਪਣੇ ਦੇਸ਼ ਨੂੰ ਉੱਨਤੀ ਦੀ ਓਰ ਲੈ ਜਾਣਾ, ਨਾ ਕਿ ਇਹ ਲੜਾਈ ਦੰਗੇ, ਨਾ ਕਿ ਫਸਾਦ ਦੀ ਓਰ। ਅੱਜ ਕੱਲ੍ਹ ਫਸਾਦ ਜ਼ਿਆਦਾ ਹੋ ਰਹੇ ਨੇ, ਦੇਸ਼ ਦੇ ਬਾਰੇ ਕੋਈ ਨਹੀਂ ਸੋਚ ਰਿਹਾ। ਪਹਿਲੀ ਗੱਲ ਤੇ ਇਹ ਹੈ ਕਿ ਮੈਂ ਦੇਸ਼ ਦੀ ਆਜ਼ਾਦੀ ਉੱਤੇ ਵੀ ਇਹ ਕਹਿਣਾ ਚਾਹਾਂਗਾ ਕਿ ਆਪਾਂ ਇਹਨੂੰ ਕਦੇ ਹਲਕੇ 'ਚ ਨਾ ਲਈਏ, ਜਿੱਦਾਂ ਅੱਜ ਕੱਲ੍ਹ ਲੋਕ ਸਿਰਫ ਇੰਜੋਏ ਕਰਕੇ ਖਤਮ ਕਰ ਦਿੰਦੇ ਨੇ। ਅਸੀਂ ਆਪਾਂ ਦੇਸ਼ ਲਈ ਜਿਨ੍ਹਾਂ ਸ਼ਹੀਦਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕਰੀਏ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਅਸੀਂ ਇਸ ਦੇਸ਼ ਨੂੰ ਚੰਗੀ ਤਰ੍ਹਾਂ ਸੰਭਾਲ ਕੇ ਰੱਖੀਏ, ਇਸ ਦੇਸ਼ ਦੀ ਉੱਨਤੀ ਲਈ ਕੋਈ ਨਾ ਕੋਈ ਯੋਗਦਾਨ ਕਰਦੇ ਰਹੀਏ। ਦੂਸਰਾ, ਜਨਮਾਸ਼ਟਮੀ ਦੇ ਉੱਪਰ ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦਾ। ਨੱਚਣਾ, ਗਾਣਾ, ਸੰਗੀਤ ਕੋਈ ਬੁਰੀ ਗੱਲ ਨਹੀਂ ਹੈ, ਲੇਕਿਨ ਕੇਵਲ ਨੱਚਣਾ ਹੀ ਬੁਰੀ ਗੱਲ ਹੈ, ਕੇਵਲ ਨੱਚਣਾ। ਜਦੋਂ ਕੋਈ ਐਸਾ ਦਿਨ ਤਿਉਹਾਰ ਆਉਂਦਾ, ਲੋਕਾਂ ਦੀ ਇੱਕ ਉਮੀਦ ਹੁੰਦੀ ਹੈ ਕਿ ਅਸੀਂ ਭਗਵਾਨ ਦੇ ਬਾਰੇ ਜਾਣੀਏ, ਉਹਨਾਂ ਦੀ ਲੀਲਾਵਾਂ ਦੇ ਬਾਰੇ ਜਾਣੀਏ, ਪਰ ਅੱਜ ਕੀ ਮਿਲਿਆ ਜਾਂਦਾ ਹੈ, ਅੱਜ ਪਰੋਸਿਆ ਕੀ ਜਾਂਦਾ ਹੈ? ਸਿਰਫ ਇਹੀ ਨਾਚ ਗਾਣਾ। ਇਹਨੂੰ ਥੋੜ੍ਹਾ ਬੰਦ ਕਰਕੇ ਅਸੀਂ ਭਗਵਾਨ ਦੇ ਜਿਹੜੇ ਗੁਣ ਨੇ, ਭਗਵਾਨ ਕਿਉਂ ਆਏ, ਉਹਨਾਂ ਨੇ ਧਰਮ ਦੀ ਸਥਾਪਨਾ ਕਿਵੇਂ ਕੀਤੀ, ਕਿਵੇਂ ਕਿਵੇਂ ਉਹਨਾਂ ਨੂੰ ਕਸ਼ਟ ਸਹਿ ਕੇ ਵੀ ਇਸ ਜੀਵਨ ਦੇ ਵਿੱਚ ਸਥਾਪਨਾ ਕਰਨੀ ਪਈ। ਇਸ ਕਰਕੇ ਅਸੀਂ ਉਹਨਾਂ ਦੇ ਜੀਵਨ ਤੇ ਪ੍ਰਕਾਸ਼ ਪਾਈਏ, ਨਾ ਕਿ ਇਕੱਲਾ ਜਿੰਨੇ ਵੀ ਲੋਕ ਆਰਗੇਨਾਈਜੇਸ਼ਨ ਕਰਦੇ ਨੇ, ਜਿੰਨੇ ਵੀ ਹੈਗੇ ਨੇ, ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਸਿਰਫ ਇਹ ਡਾਂਸ ਨਾ ਪਰੋਸੋ, ਇਹਨਾਂ ਨੂੰ ਗਿਆਨ ਵੀ ਪਰੋਸੋ, ਕਿਉਂਕਿ ਅੱਜ ਸਮਾਜ ਦੇ ਸੰਸਕਾਰ ਜਿਹੜੇ ਨੇ ਉਹ ਕਮਜ਼ੋਰ ਪੈ ਗਏ ਨੇ, ਜਿਹਦੇ ਕਾਰਨ ਬੱਚੇ ਸਾਡੇ ਨਸ਼ਿਆਂ 'ਚ ਚਲੇ ਗਏ।
ਜੇ ਅਸੀਂ ਧਾਰਮਿਕ ਸੰਸਕਾਰ ਉਹਨਾਂ ਦੇ ਮਜ਼ਬੂਤ ਕੀਤੇ ਹੁੰਦੇ ਨਾ, ਤੇ ਉਹਨਾਂ ਦੀ ਸੋਚਣੀ, ਉਹਨਾਂ ਦੀ ਜੀਵਨੀ ਬੜੀ ਪਵਿੱਤਰ ਹੋਣੀ ਸੀ। ਅਸੀਂ ਕੇਵਲ ਪਰੋਸਿਆ ਨਾਚ ਗਾਣਾ ਜਾਂ ਫਾਲਤੂ ਗੱਲਾਂ। ਅੱਜ ਉਹਨੇ ਸਮਾਜ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਇਸ ਕਰਕੇ ਜਿੰਨੇ ਵੀ ਆਰਗੇਨਾਈਜੇਸ਼ਨ ਹੈ, ਜਿੰਨੀਆਂ ਵੀ ਕਮੇਟੀਆਂ, ਉਹਨਾਂ ਨੂੰ ਇਹੀ ਅਪੀਲ ਹੈ ਕਿ ਕੇਵਲ ਡਾਂਸ ਨਾ ਕਰਵਾਓ, ਥੋੜਾ ਭਗਵਾਨ ਦੀ ਲੀਲਾਵਾਂ ਦਾ ਸੰਸਕਾਰ ਮਜ਼ਬੂਤ ਕਰੋ ਸਾਡੇ ਪਰਿਵਾਰ ਦੇ ਬੱਚਿਆਂ ਦੇ, ਤਾਂ ਕਿ ਸਮਾਜ ਸੁੰਦਰ ਬਣ ਸਕੇ। ਸੰਸਕਾਰ ਸੁੰਦਰ ਹੋਣਗੇ, ਸਮਾਜ ਸੁੰਦਰ ਬਣੇਗਾ, ਦੇਸ਼ ਦੀ ਉੱਨਤੀ ਹੋਏਗੀ। ਇਸ ਕਰਕੇ ਇਹਨਾਂ ਗੱਲਾਂ ਦੇ ਕਾਰਨ ਜਿਹੜੇ ਲੋਕ ਅੱਛੇ ਕੋਈ ਕਲਾਕਾਰ ਨੇ ਜਾਂ ਕੁਛ ਵੀ ਕਰਦੇ ਨੇ, ਉਹਨਾਂ ਦਾ ਪ੍ਰੋਤਸਾਹਨ ਕਰਨਾ ਸਾਡਾ ਧਰਮ ਹੈ, ਤਾਂ ਕਿ ਸਮਾਜ ਅੱਗੇ ਵਧ ਸਕੇ। ਉਹਨਾਂ ਨੂੰ ਹੋਰ ਉਤਸ਼ਾਹਿਤ ਕਰੋ, ਤਾਂ ਹੀ ਦੇਸ਼ ਦੀ ਤਰੱਕੀ ਹੋਏਗੀ। ਦੂਸਰਾ, ਅਸੀਂ ਇੱਥੇ ਦੋ ਪੱਤਰਕਾਰ ਕੁਲਵਿੰਦਰ ਸਿੰਘ ਜੀ ਭਾਟੀਆ ਜੀ, ਇਹਨਾਂ ਦੇ ਪਿਤਾ ਸ਼੍ਰੀ ਸਰਦਾਰ ਜਸਵੰਤ ਸਿੰਘ ਜੀ, ਜਿਨ੍ਹਾਂ ਦਾ ਬਹੁਤ ਇਸ ਇਲਾਕੇ 'ਚ ਸੁੰਦਰ ਨਾਮ ਸੀ। ਦੂਸਰੇ ਮੇਰੇ ਮਿੱਤਰ, ਮੇਰੇ ਨਾਲ ਪੜ੍ਹਦੇ ਵੀ ਰਹੇ ਨੇ, ਬਲਵਿੰਦਰ ਸਿੰਘ ਸੋਹਲ, ਜਿਨ੍ਹਾਂ ਦੇ ਨਾਲ ਮੇਰਾ ਬੜਾ ਲੰਬਾ ਟਾਈਮ ਨਿਕਲਿਆ। ਇਹ ਦੋ ਸੀਨੀਅਰ ਆਪਣਾ ਪੱਤਰਕਾਰ ਨੇ ਔਰ ਮੈਂ ਇਹਨਾਂ ਤੋਂ ਇਸ ਕਰਕੇ ਜ਼ਿਆਦਾ ਮਤਲਬ ਪ੍ਰਭਾਵਿਤ ਹਾਂ ਕਿ ਇਹਨਾਂ ਨੇ ਸਮਾਜ ਦੀ ਸੱਚਾਈ ਹਮੇਸ਼ਾ ਬੇਧੜਕ ਹੋ ਕੇ ਸਮਾਜ ਦੇ ਸਾਹਮਣੇ ਰੱਖੀ ਹੈ। ਇਹ ਸਾਡਾ ਬਹੁਤ ਇੱਕ ਫਖਰ ਦੀ ਗੱਲ ਹੈ ਕਿ ਇਹੋ ਜਿਹੇ ਦੋ ਪੱਤਰਕਾਰ ਸਾਡੇ ਕਾਦੀਆਂ ਸ਼ਹਿਰ ਦੇ ਵਿੱਚ ਹੈਗੇ ਨੇ। ਇਹ ਸਾਡੇ ਲਈ ਬੜੀ, ਇਹਨਾਂ ਸੱਚਾਈ ਬੋਲਣ ਲੱਗਿਆ ਕਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਇਸ ਕਰਕੇ ਇਹਨਾਂ ਨੂੰ ਮੈਂ ਇਹਨਾਂ ਦੀ ਸੱਚਾਈ ਔਰ ਇਹਨਾਂ ਦੀ ਕਾਬਲੀਅਤ ਦੇ ਕਾਰਨ ਸਨਮਾਨਿਤ ਕੀਤਾ ਹੈ। ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਰੇ ਸਮਾਜ ਨੂੰ ਇੱਕ ਸਿੱਖਿਆ ਦੇਣਾ ਚਾਹੁੰਦਾ ਕਿ ਕੇਵਲ, ਕੇਵਲ, ਕੇਵਲ ਨਾਚ ਤੇ ਕੰਮ ਨਾ ਰੱਖੋ, ਭਗਵਾਨ ਦੀਆਂ ਸਿੱਖਿਆਵਾਂ ਬੱਚਿਆਂ 'ਚ ਉਤਾਰੋ। ਉਹਨਾਂ ਦੇ ਸੰਸਕਾਰ ਕਮਜ਼ੋਰ ਹੋ ਰਹੇ ਨੇ, ਜਿਹਦੇ ਕਾਰਨ ਸਮਾਜ ਅੰਧਕਾਰ ਦੀ ਓਰ ਜਾ ਰਿਹਾ ਹੈ।
ध्येयं ਸਦਾ ਪਰਿਭਵਘ੍ਨਮਭੀਸ਼ਟਦੋਹੰ ਤੀਰਥਾਸਪਦੰ ਸ਼ਿਵਵਿਰੰਚਿਨੁतं ਸ਼ਰਣ्यं ਭ੍ਰਿਤਿਆਰਤਿਹੰ ਪ੍ਰਣਤਪਾਲਭਵਾਬਧਿਪੋतं ਵੰਦੇ ਮਹਾਪੁਰਸ਼ ਤੇ ਚਰਣਾਰਵਿੰਦਮ। जय श्री कृष्णा। सभी भारतवासियों को और हमारे इस नगरवासियों को जन्माष्टमी के पावन पर्व की अनंत अनंत शुभकामनाएं, मंगल कामनाएं और बहुत बहुत बधाई। आज भारत का स्वतंत्रता दिवस भी पूरा देश पूरी निष्ठा से और बहुत उत्साह से मना रहा है और केवल हमारे देश में नहीं, विदेशों में भी जहाँ जहाँ हमारे भारतीय रहते हैं, आज उनके मन में भी एक विशेष एक उल्लास है, एक विशेष विचार है। भारत माँ की जो निष्ठा है, भारत माँ के प्रति उनकी जो श्रद्धा है, आज अपने अपने ढंग से सभी श्रद्धा सुमन समर्पित कर रहे हैं।
आज जन्माष्टमी का पावन पर्व, जो योगेश्वर भगवान श्री कृष्ण के अवतरण का दिवस है, हमें एक शिक्षा बहुत महत्वपूर्ण देता है कि हमने मनुष्य जीवन को प्राप्त किया है, ये प्रभु की करुणा का ही फल है। और इस जन्म को प्राप्त करने के उपरांत हमने अपने जीवन को सिद्ध करना है इस जीवन के समाप्त होने से पहले। और हमारे जीवन की सिद्धि क्या है? वो है कल्याण। आत्म अनुसंधान की ये जो दिव्य यात्रा है, जो हमें मनुष्य देही के रूप में प्राप्त है, ये इसीलिए मिली है कि हम अपने सभी धर्मों की पूर्ति करते हुए, उत्तरदायित्वों का पालन करते हुए, राष्ट्र के प्रति जो हमारे फर्ज हैं उनको निभाते हुए और माता पिता के प्रति जो हमारी निष्ठा होनी चाहिए, जो सेवा भाव होना चाहिए, उसको करते हुए, कुटुंबियों के प्रति जहां जहां हमारे जो जो धर्म हैं उसको निभाते हुए और हरि का भजन करते हुए, उनका स्मरण करते हुए जीवन में शुद्धि के साथ, दिव्यता के साथ, पावनता के साथ इसको जिया जाए, ताकि जब इस जीवन की शाम आए तो ये हमारा जो शरीर है, जब ये शांत हो तो हमारी आत्मा को भटकन ना हो। उसके लिए ये पर्व हमारे लिए एक सुंदर संदेश लेकर के, एक सुंदर शिक्षा लेकर के आते हैं, क्योंकि भगवान कहते हैं कि परम ब्रह्म, परम धाम, परमम पवित्रम भवम, पुरुषम शाश्वतम दिव्यम आदि देवमजम विभुम। कि साक्षात परमात्मा मैं हूँ, मैं ही सबका आश्रयदाता हूँ और मैं ही शाश्वत भी हूँ, मैं ही परम पुरुष भी हूँ, पुराण पुरुष भी हूँ। इसीलिए संसार मेरी आराधना करके, मेरा ध्यान करके, मुझे भज करके मुझ तक पहुंच सकता है। उसके लिए हमारे जीवन में भक्ति की आवश्यकता है और भजन की आवश्यकता है। केवल नाचने गाने से यदि हम सोचें कि हम स्टेजों पर चढ़ करके नाच रहे हैं, बहुत लाउड म्यूजिक में हम एंटरटेनमेंट कर रहे हैं, तो उससे हमारे जीवन को कल्याण की प्राप्ति नहीं हो सकती। कुछ लोगों के लिए वो मनोरंजन का साधन अवश्य हो सकता है, पर मनोरंजन एक अलग चीज है और भव भंजन एक अलग चीज है। भव भंजन का अर्थ होता है इस भवरूपी संसार से हमने तर के और आगे प्रभु को मिलना है, उसके लिए जीवन है। केवल मनोरंजन हमें कल्याण कभी नहीं दे सकता। इसीलिए जो जागृत हैं लोग, जो बुद्धिमान हैं, वो अपने जीवन में भजन करते हैं, भगवान के किए गए जो आदर्श स्थापित हैं, जो शिक्षाएं हैं, जिस प्रकार उन्होंने अधर्मियों का विनाश किया, धर्म की स्थापना की और बहुत ऊंचे आचरण, बहुत दिव्य आचरण से उन्होंने अपना जीवन जिया, दुखों को भी सहा, परंतु उन्होंने अपने धर्म को नहीं छूटने दिया।
उन शिक्षाओं को याद करके हम जब तक उस पर नहीं चलेंगे, तब तक हमारा कल्याण नहीं हो सकता। और आज भारत, जो हमारा देश है, हमारी माँ भारती के स्वतंत्रता का भी दिवस है। तो माँ भारती को ये जो स्वतंत्रता मिली है, इसमें बहुत बलिदान छुपे हुए हैं। इसमें बहुत सारे परिवार, जो हमारी दिव्य विभूतियां हैं, वो चली गई। महाराज गुरु गोबिंद सिंह जी ने अपने पूरे परिवार का बलिदान कर दिया। चार साहिबजादों को उन्होंने, वो शहीद हो गए और उनके पिताजी महाराज जो गुरु तेग बहादुर जी महाराज हैं, वो भी इस भारत की स्वतंत्रता के कारण वो भी वीर गति को प्राप्त हो गए, उन्होंने भी बलिदान दे दिया। तो इसीलिए इसमें बहुत बलिदान छुपे हुए हैं। संभाजी महाराज है, दुर्गावती बाई है, माँ लक्ष्मी बाई है, महान विभूतियां हैं, पृथ्वीराज चौहान है। तो ये जो आज़ादी हमें मिली है, स्वतंत्रता मिली है, इसमें बहुत मूल्य चुकाए हैं और इसको बचाए रखना हमारा धर्म है। हमें जी ये एक मुहिम चलानी चाहिए कि हमारा देश, हमारे जो युवा हैं, वो नशा मुक्त हो सकें और जो अपने जीवन में शुद्धता ला सकें। केवल नाचने गाने से समाज में अच्छी शिक्षा नहीं जाएगी, इसके लिए धार्मिक अनुष्ठान होने चाहिए। जब भी कोई पर्व हो तो एक विशेष तौर पर उनके लिए एक रहना चाहिए कि उनको विशेष एक शिक्षा दी जाए जिसमें कि उनका जीवन शुद्ध हो सके। क्योंकि स्वयमेवात्मनात्मानम्, भगवान कहते हैं कि मुझे मैं ही जान सकता हूँ। तो ये भगवान ने जो दिव्य पर्व हैं, ये इसीलिए बनाए हैं कि हम उनको जान सकें और अपने जीवन को सिद्धि की ओर ले जा सकें। तो सच्ची श्रद्धांजलि स्वतंत्रता सेनानी जो शहीद हो चुके हैं, उनके लिए यही है कि हम अपने देश को मजबूत बनाएं, अपने संस्कारों को, अपनी संस्कृति को बचा कर रखें, ताकि आक्रांता हमारे ऊपर इस तरह से अटैक ना कर सकें। उसके लिए एकजुटता की जरूरत है। आप सभी को पुनः जन्माष्टमी और स्वतंत्रता दिवस की बहुत बहुत मंगल कामनाएं। धन्यवाद।